ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਕੁਝ ਵੀ ਖਾਸ ਨਹੀਂ ਹੈਗਾ, ਪਹਿਲਾਂ ਹੀ ਦੱਸ ਦਈਏ ਆਪਾਂ, ਕਿਉਂਕਿ ਕਿਸੇ ਦਾ ਕੋਈ ਕੀਮਤੀ ਸਮਾਂ ਖਰਾਬ ਨਾ ਹੋਵੇ। ਇਹ ਵੀਡੀਓ ਦੇ ਵਿੱਚ ਸਿਰਫ ਤੇ ਸਿਰਫ ਕੁਦਰਤ ਹੈ, ਮਤਲਬ ਕਿ ਸ਼ਾਮ ਦਾ ਵੇਲਾ ਤੇ ਅਸੀਂ ਮੋਟਰ ਤੇ ਆਏ ਹੋਏ ਹਾਂ, ਮੈਂ ਤੇ ਮੇਰੇ ਦੋਸਤ ਨੇ ਦੀਵਾਨਾ ਜੀ, ਨਸੀਬ ਦੀਵਾਨਾ ਜੀ। ਤੇ ਦੀਵਾਨਾ ਜੀ ਦੀ ਇਸ ਮੋਟਰ ਦੇ ਉੱਤੇ ਅਸੀਂ ਆਏ ਸੀ ਤੇ ਮੈਨੂੰ ਇਸ ਟਾਈਮ ਵਿਊ ਜਿਹੜਾ ਬਹੁਤ ਹੀ ਵਧੀਆ ਲੱਗਾ ਤੇ ਇੱਥੋਂ ਦਾ ਮਾਹੌਲ ਜਿਹੜਾ ਉਹ ਬਹੁਤ ਘੈਂਟ ਲੱਗਾ ਮੈਨੂੰ। ਸ਼ਾਂਤੀ ਹੀ ਸ਼ਾਂਤੀ ਆ ਚਾਰੇ ਪਾਸੇ, ਸਿਰਫ ਤੇ ਸਿਰਫ ਕੁਦਰਤ ਦੀ ਆਵਾਜ਼ ਆ, ਪੰਛੀਆਂ ਦੀ ਆਵਾਜ਼ ਆ, ਚਿੜੀਆਂ ਦੀ, ਤੋਤਿਆਂ ਦੀ, ਤੇ ਇੱਕ ਕੁਦਰਤ ਮਾਹੌਲ ਕੁਦਰਤੀ ਹੈ, ਹੈ ਨਾ। ਸਿਰਫ ਇਹੀ ਇਸ ਵੀਡੀਓ ਦੇ ਵਿੱਚ ਆ, ਹੋਰ ਕੁਝ ਵੀ ਇਹਦੇ ਵਿੱਚ ਨਹੀਂ ਹੈਗਾ। ਸੋ ਜਿਹੜੇ ਬੰਦੇ ਕੁਦਰਤ ਨੂੰ ਪਿਆਰ ਕਰਦੇ ਹੋ ਜਾਂ, ਹੈ ਨਾ, ਕੁਦਰਤੀ ਦ੍ਰਿਸ਼ ਜਿਨ੍ਹਾਂ ਨੂੰ ਪਸੰਦ ਹੈ, ਇੱਦਾਂ ਦਾ ਮਾਹੌਲ ਜਾਂ ਇੱਦਾਂ ਦੀ ਲੋਕੇਸ਼ਨਾਂ, ਉਹ ਤਾਂ ਇਸ ਵੀਡੀਓ ਨਾਲ ਜੁੜੇ ਰਹਿਣ ਤੇ ਬਾਕੀ ਸ਼ਾਇਦ ਆਪਣਾ ਕੀਮਤੀ ਟਾਈਮ ਖਰਾਬ ਨਾ ਕਰਨ। ਤੇ ਸਿਰਫ ਇਹ ਮੋਟਰ ਦਾ ਵਲੌਗ ਅਸੀਂ ਬਣਾਉਣਾ ਅੱਜ। ਸੂਰਜ ਲਗਭਗ ਛਿਪਣ ਹੀ ਲੱਗਾ ਤੇ ਸ਼ਾਮ ਦੇ ਮੇਰੇ ਖਿਆਲ ਦੀਵਾਨਾ ਜੀ, ਉਹ 6 ਕੁ ਦਾ ਟਾਈਮ ਹੋਊਗਾ ਦੀਵਾਨਾ ਸਾਹਿਬ?
ਉੱਪਰ ਹੀ ਹੋ ਗਿਆ।
6, 6:15 ਦਾ ਟਾਈਮ ਹੈ ਨਾ?
6:15 ਹੋ ਗਿਆ।
ਹਾਂ, ਤੇ ਆਹ ਨੇ ਆਪਣੇ ਬੇਲੀ ਮਿੱਤਰ, ਆਪਣੇ ਦੋਸਤ ਨਸੀਬ ਦੀਵਾਨਾ ਜੀ, ਇਹਨਾਂ ਦੀ ਮੋਟਰ ਦੇ ਉੱਤੇ ਆਪਾਂ ਅੱਜ ਆਏ ਹੋਏ ਹਾਂ ਤੇ ਮੈਨੂੰ ਮਾਹੌਲ ਪਸੰਦ ਆਇਆ ਤੇ ਇਸ ਕਰਕੇ ਵੀਡੀਓ ਬਣਾ ਰਿਹਾ। ਸੂਰਜ ਦੇਖੋ ਲਗਭਗ ਛਿਪਣ ਹੀ ਲੱਗਿਆ। ਆਹ ਮੋਟਰ ਵਾਲੀ ਕੋਠੀ ਹੈ ਜੀ, ਇਹਦੇ ਅੰਦਰ ਸਾਰਾ ਸਮਾਨ ਜਿਹੜਾ ਆਪਾਂ ਕਹੀਆਂ, ਦਾਤਰੀਆਂ, ਰੰਬੇ, ਜੋ ਵੀ ਖੇਤੀਬਾੜੀ ਦੇ ਸੰਦ ਹੁੰਦੇ ਨੇ, ਸਾਰਾ ਰੱਖੀਦਾ। ਤੇ ਮੋਟਰ ਦੇ ਉੱਤੇ ਇਹਨਾਂ ਨੇ ਕਾਫੀ ਫਲ, ਫੁੱਲ, ਪੌਦੇ ਤੇ ਫਲਦਾਰ ਬੂਟੇ ਵੀ ਲਾਏ ਹੋਏ ਨੇ। ਇੱਧਰ ਅਮਰੂਦ ਦਾ ਬੂਟਾ ਲਾਇਆ ਹੋਇਆ ਨਿੱਕਾ ਜਿਹਾ ਇੱਕ, ਆਹ ਚਮੇਲੀ ਦੇ ਫੁੱਲ ਲੱਗੇ ਹੋਏ ਨੇ। ਤੇ ਹੋਰ ਆਹ ਇੱਕ ਪਿੱਪਲ ਬਹੁਤ ਵੱਡਾ, ਬੜਾ ਤਕੜਾ ਦਰਖਤ ਹੈ ਪਿੱਪਲ ਦਾ, ਬਹੁਤ ਪੁਰਾਣਾ ਆ ਦੱਸਦੇ ਨੇ। ਤੇ ਪਿੱਪਲ ਦੋਸਤੋ ਇੱਕ ਆਪਾਂ ਨੂੰ ਪਤਾ ਹੀ ਆ ਕਿ ਇਹੋ ਜਿਹਾ ਇੱਕ ਪੌਦਾ ਹੈ, ਬਾਕੀ ਜਿਹੜੇ ਦਰਖਤ ਆ ਉਹ ਰਾਤ ਨੂੰ ਡਾਈਆਕਸਾਈਡ ਛੱਡਦੇ ਨੇ ਤੇ ਦਿਨੇ ਦਿਨੇ ਆਕਸੀਜਨ ਦਿੰਦੇ ਨੇ ਆਪਾਂ ਨੂੰ, ਪਰ ਪਿੱਪਲ ਦਾ ਇੱਕ ਦਰਖਤ ਇਹੋ ਜਿਹਾ ਪੇੜ ਆ ਜਿਹੜਾ 24 ਘੰਟੇ ਆਪਾਂ ਨੂੰ ਆਕਸੀਜਨ ਦਿੰਦਾ, ਯਾਨੀ ਕਿ ਉਹ ਆਕਸੀਜਨ ਛੱਡਦਾ ਰਹਿੰਦਾ 24 ਘੰਟੇ। ਇਹ ਪਿੱਪਲ ਦੀ ਖਾਸੀਅਤ ਹੈ। ਤੇ ਇੱਧਰ ਬਾਕੀ ਮੋਟਰ ਆ ਜੀ ਇਹਨਾਂ ਦੀ, ਆਵੇ ਮੋਟਰ ਹੁਣ ਤਾਂ ਬੰਦ ਪਈ ਹੈ ਤਕਰੀਬਨ, ਕਿਉਂਕਿ ਕਣਕਾਂ ਨੂੰ ਪਾਣੀ ਲਗਭਗ ਲੱਗ ਗਿਆ, ਸ਼ਾਇਦ ਇੱਕ ਅੱਧਾ ਪਾਣੀ ਹੋਰ ਲੱਗੂਗਾ। ਤੇ ਬਹੁਤ ਵਧੀਆ ਮਾਹੌਲ ਆ ਇੱਧਰ। ਇਹਦੇ ਨਿੰਬੂਆਂ ਦੇ ਬੂਟਾ ਲਾਇਆ ਹੋਇਆ ਆ, ਨਿੰਬੂ ਲਾਏ ਹੋਏ, ਨਿੰਬੂ ਲੱਗੇ ਵੀ ਨੇ ਇਹਨੂੰ। ਆ ਦੇਖੋ, ਇੱਧਰ ਦੋਨੇ ਬੂਟੇ ਨਿੰਬੂ ਦੇ ਲੱਗੇ ਹੋਏ ਨੇ।
ਤੇ ਉਧਰ ਪਰੇ ਜੀਟੀ ਰੋਡ ਹੈ, ਉਹ ਸੂਰਜ ਵਾਲੇ ਬੰਨੇ। ਇੱਧਰੋਂ ਆਏ ਆ ਵੈਸੇ ਅਸੀਂ, ਰਸਤਾ ਇੱਧਰੋਂ ਆਉਂਦਾ। ਉਹ ਸਾਹਮਣਾ ਜਿਹੜਾ ਰਾਹ ਹੈ ਉਹੀ ਆਉਂਦਾ ਇੱਧਰ ਨੂੰ। ਤੇ ਇੱਧਰ ਦੂਜਾ ਬੰਨਾ ਆ ਜਾਂਦਾ ਸੜਕ ਦਾ। ਆ ਜੰਮੂ ਵੀ ਲੱਗਾ ਹੈ, ਦੋ ਦੋ ਵੱਡੇ ਵੱਡੇ ਰੁੱਖ ਆ ਜਿਹੜੇ ਦਰਖਤ ਆ, ਇਹ ਜੰਮੂ ਦੇ, ਜੰਮੂ ਬਹੁਤ ਲੱਗਦੇ ਇਹਨਾਂ ਨੂੰ। ਆਹ ਅਨਾਰ ਵੀ ਲੱਗਾ, ਅਨਾਰ ਲਾਇਆ ਹੋਇਆ। ਤੇ ਅਮਰੂਦ ਇੱਕ ਇੱਧਰ ਵੀ ਲੱਗਾ। ਇਹ ਆਪਣੇ ਪਹਿਲੇ ਚੈਨਲ ਦੀ ਹੈ ਨਾ, ਇਹਦਾ ਪਹਿਲਾਂ ਇਹਦਾ ਨਾਂ ਉਹ ਸੀ ਨਾ।
ਵਿਊ ਵੱਧ ਗਈ, ਉਹ ਸਿਰਫ 30 ਸੀ, ਮੈਂ ਪਾਈ ਸੀ ਅੱਜ।
ਅੱਛਾ, 51 ਹੋ ਗਿਆ। ਵਾਹ ਜੀ ਵਾਹ, ਵਾਹ ਜੀ ਵਾਹ।